ਵੀ ਕਸੂਰ ਨਹੀਂ ਇਹਨਾਂ ਦਾ ਕੋਈ ਏਡਾ, ਤੇ ਉਹ ਉਹ ਬਿਲਡਿੰਗ ਦੇ ਥੱਲੇ ਆ ਕੇ ਬੰਦਾ ਮਰ ਗਿਆ ਦੂਜੀ ਥੱਲੇ। ਆਪਣੇ ਐਸਪੀ ਸਿੰਘ ਓਬਰਾਏ ਜੀ ਨਾਲ ਗੱਲ ਕਰੀਏ। ਕਤਰ ਦੇ ਵਿੱਚ ਨਾ ਇੱਕ ਇੱਥੋਂ ਜਵੰਦਿਆਂ ਦਾ ਵੀਰ ਤੇ ਚਾਰ ਜਣੇ ਹੋਰ ਆ, ਇਹਨਾਂ ਨੂੰ ਨਾ ਟੋਟਲ ਦੋ ਲੱਖ ਤੇ ਦਸ ਹਜ਼ਾਰ ਕਤਰ ਦਾ ਪਿਆ ਵਾ। ਤੇ ਇਹ ਜਿਹੜਾ ਇਹ ਇਕੱਲਾ ਜਵੰਦਿਆਂ ਵਾਲਾ, ਇਹਨੂੰ ਪਿਆ ਵੀ ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਦਾ ਇੱਧਰ ਦਾ ਬੰਦਾ ਅਠਾਰਾਂ ਲੱਖ ਰੁਪਈਆ। ਦੱਸੋ ਭੈਣ,
ਘਰ ਵਾਲਾ ਹਸਬੈਂਡ ਜਿਹੜਾ ਮੇਰਾ, ਉਹ ਕਤਰ ਫਸਿਆ ਹੋਇਆ ਕੇਸ ਦੇ ਵਿੱਚ।
ਕਿੱਥੇ ਫਸਿਆ?
ਕਤਰ।
ਕਤਰ?
ਹਾਂਜੀ।
ਕਿਹੜਾ ਪਿੰਡ ਜੀ?
ਇਹ ਆਪਣੇ ਪਿੰਡੋਂ ਜਲੰਧਰ।
ਜਵੰਦਾ। ਹਾਂਜੀ।
ਜਵੰਦਿਆਂ ਦਾ।
ਹਾਂਜੀ।
ਕੀ ਗੱਲ ਹੋਈ ਹੈ?
ਅਸੀਂ ਨਾ ਗਰੀਬ ਪਰਿਵਾਰ ਆ, ਸਾਡੇ ਉਹ ਫਾਈਨ ਕਾਫੀ ਆ ਗਿਆ ਤੇ ਕੋਈ ਮਦਦ
ਮਤਲਬ ਨਾ ਇਹ ਬਿਲਡਿੰਗ ਦਾ ਕਰਦਾ ਸੀ ਕੋਈ ਕੰਮ, ਕੋਪ ਲਾਈਨ ਚਲਾਉਂਦਾ ਮੁੰਡਾ।
ਹੂੰ।
ਉਹ ਬਿਲਡਿੰਗ ਲਾਗੇ ਦਾ ਤੇ ਹੈਗੀ, ਉੱਥੇ ਬੰਦਾ ਆ ਗਿਆ।
ਇਹ ਬਿਲਡਿੰਗ ਇਹਨੇ ਬਣਾਈ?
ਨਹੀਂ ਨਹੀਂ।
ਨਹੀਂ ਨਹੀਂ, ਮਤਲਬ ਇਹ ਢਾਉਂਦੇ ਸੀ ਦੂਜੀ ਬਿਲਡਿੰਗ, ਉਹਦੇ ਢਹਿਣ ਧਮਕ ਨਾਲ ਫਿਰ ਦੂਜੀ ਢਹਿ ਗਈ ਹੋਣਾ।
ਨਹੀਂ, ਬਿਲਡਿੰਗ ਆਪਣੇ ਆਪ ਗਿਰ ਗਈ ਆ, ਬਹਿ ਗਈ ਆ ਥੱਲੇ ਥੱਲੇ, ਤੇ ਬੰਦਾ ਕੋਈ ਉੱਪਰ ਸੀ, ਉਹ ਆਪਣੇ ਆਪ ਡਿੱਗ ਪਿਆ।
ਅੱਛਾ,
ਇਹਨਾਂ ਦਾ ਕਸੂਰ ਕੋਈ ਨਹੀਂ ਸੀ। ਇਹਨੂੰ ਚਾਰ ਬੰਦਿਆਂ ਨੂੰ ਫਾਈਨ ਆ ਗਿਆ ਤੇ ਆਪ ਨੂੰ ਬਹੱਤਰ ਹਜ਼ਾਰ ਰੁਪਇਆ ਆਇਆ ਆਪਣਾ ਇਹ ਕਤਰ ਦਾ।
ਕਿੰਨਾ? ਕਤਰ ਦਾ ਬਹੱਤਰ ਹਜ਼ਾਰ
ਹਾਂਜੀ, ਤੇ ਇੰਡੀਆ ਦਾ ਆਪਣਾ ਅਠਾਰਾਂ ਲੱਖ ਰੁਪਇਆ।
ਚੌਂ ਜਣਿਆਂ ਨੂੰ?
ਨਹੀਂ, ਆਪਣਾ ਕੱਲਿਆਂ ਨੂੰ, ਜਿਹੜਾ ਆਪਣੇ ਹਿੱਸੇ ਦਾ ਦੋ ਲੱਖ ਰੁਪਇਆ ਤੇ ਇੱਕ ਹਜ਼ਾਰ ਰੁਪਇਆ ਆਇਆ
ਉਹਨਾਂ ਨੂੰ ਕਿੰਨਾ?
ਮਤਲਬ ਦੋ ਲੱਖ ਤੇ ਦਸ ਹਜ਼ਾਰ ਪਿਆ ਫਿਰ ਚੌਂ ਜਣਿਆਂ ਨੂੰ।
ਫਾਈਨ।
ਅੱਛਾ, ਦੋ ਲੱਖ ਦਸ ਹਜ਼ਾਰ ਚੌਂ ਨੂੰ ਪਿਆ,
ਹਾਂਜੀ।
ਹਾਂਜੀ ਹਾਂਜੀ।
ਇੱਕ ਜਣੇ ਨੂੰ ਆ ਗਿਆ ਲਗਭਗ।
ਇਹਨਾਂ ਬਹੱਤਰ ਹਜ਼ਾਰ ਆਉਂਦਾ ਵਾ ਜੀ, ਵੱਧ ਘੱਟ ਹੋਊਗਾ ਨਾ ਕਿਸੇ ਨੂੰ ਬਹੱਤਰ ਹਜ਼ਾਰ।
ਆਪਾਂ ਨੂੰ ਬਹੱਤਰ ਹਜ਼ਾਰ ਰੁਪਇਆ। ਹਾਂਜੀ।
ਅੱਛਾ, ਇਹਨਾਂ ਨੂੰ ਬਹੱਤਰ ਹਜ਼ਾਰ ਪਿਆ।
ਹਾਂਜੀ, ਆਵੇ ਤੇ ਲਿਖਿਆ।
ਇੱਕੀ ਹਜ਼ਾਰ ਰੁਪਇਆ ਆਪਾਂ ਨੂੰ ਸਰਕਾਰ ਨੇ ਪਾਇਆ ਨਾ, ਜਿਹੜਾ ਆਪ ਉਹਨਾਂ ਨੇ ਆਪ ਫਾਈਨ ਫਾਈਨ ਲੈਣਾ ਆਪਣੇ ਕੋਲ,
ਹੂੰ।
ਤੇ ਆਪਾਂ ਨੂੰ ਮਦਦ ਦੀ ਜ਼ਰੂਰਤ ਵਾ। ਆ ਪੰਜਾਬੀ ਵਿੱਚ ਵੀ ਸਾਰੇ ਕਰਾਏ।
ਅੱਛਾ, ਇਹ ਸਾਰੀ ਉਧਰ ਦੀ ਹੈ, ਕਤਰ ਦੀ ਭਾਸ਼ਾ।
ਹਾਂਜੀ ਹਾਂਜੀ।
ਅਜੇ ਉਹਦਾ ਉਹਦਾ
ਤੇ ਆਪਾਂ ਬੜੀ ਉਮੀਦ ਲੈ ਕੇ ਆਏ ਹਾਂ ਤੁਹਾਡੇ ਕੋਲ।
ਨਹੀਂ, ਪਰ ਮੈਂ ਵੀ ਤੁਹਾਡੀ ਕੋਈ ਕਰ ਦੂੰਗਾ ਪੰਜਾਹ ਹਜ਼ਾਰ ਦੀ ਮਦਦ, ਪਰ ਇੰਨੀ ਪੈਸੇ ਥੋੜਾ ਮੈਂ ਇਕੱਲਾ ਦੇ ਦੂੰਗਾ ਅਠਾਰਾਂ ਲੱਖ।
ਨਹੀਂ, ਕਹਿੰਦੇ ਵੀ ਸ਼ਾਇਦ ਕੋਈ ਫੋਨ ਫਾਨ ਲਵਾਉਣਾ ਹੱਲ ਹੁੰਦਾ।
ਹਾਂਜੀ,
ਮੈਂ ਕਿਹਾ ਚਲੋ ਮੈਂ ਪੁੱਛ ਲੈਂਦਾ।
ਨਹੀਂ, ਫੋਨ ਲਾਇਆ ਉਹ ਤੇ ਉੱਥੋਂ ਦੀ ਕਾਨੂੰਨ ਵੱਖਰੇ, ਪੰਜਾਬ ਥੋੜਾ ਵਾ, ਉਹ ਤੇ ਕਤਰ ਦਾ ਵਾ।
ਹਾਂਜੀ ਹਾਂਜੀ।
ਉੱਥੇ ਆਪਾਂ ਵੀ ਆਪਾਂ ਵੀ ਚਲੋ ਵਿੱਚ ਹਿੱਸਾ ਪਾ ਦਾਂਗੇ, ਪਰ ਇਹਦੇ ਸਾਰੇ ਜਣੇ ਰਲ ਮਿਲ ਕੇ ਸਗੋਂ ਪਿੰਡੋਂ ਵੀ ਸਾਰਿਆਂ ਤੋਂ ਮਦਦ ਕਰਾਓ, ਇਹਨਾਂ ਦੀ ਵੀਡੀਓ ਵੀਡੀਓ ਪਾਓ।
ਇਹ ਦੋ ਦੀ
ਨਹੀਂ, ਜਵੰਦਿਆਂ ਦੇ ਆਖਣ ਦੇ।
ਜਵੰਦਿਆਂ ਦੇ।
ਹਾਂਜੀ ਹਾਂਜੀ, ਜਵੰਦੇ ਤੇ ਹਾਂਜੀ, ਇਹ ਆਪਣੇ ਹਾਂਜੀ ਹਾਂਜੀ।
ਨਹੀਂ, ਪਿੱਛਾ ਨਾ ਦੋ ਦਾ ਨਹੀਂ ਕਰਦਾ।
ਨਹੀਂ, ਮੁੰਡਾ ਜਵੰਦਿਆਂ ਦਾ ਹੀ ਹੈ ਨਾ ਉਹ, ਇਹ ਆਪਣੇ ਪਿੰਡ ਦੀ ਨੂੰਹ ਆ।
ਆਹੋ, ਮੁੰਡਾ ਜੁੰਦੇ ਨਾ ਪਿੱਛਾ ਨਾ ਦੋ।
ਹੂੰ।
ਠੀਕ ਹੈ।
ਇਹਨਾਂ ਦੀ ਪਾਓ ਵੀਡੀਓ, ਫੇਰ ਹੀ ਸਾਰੇ ਮਦਦ ਕਰਨਗੇ।
ਅੱਛਾ ਜੀ।
ਇਕੱਲਾ ਬੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ, ਇਕੱਲੇ ਕਿਸੇ ਵੀ ਨਹੀਂ ਕਰਨੀ, ਇਹ ਸਾਰੇ ਰਲ ਮਿਲ ਕੇ ਇਹਨਾਂ ਦੀ ਕਰ ਦੇਣ ਮਦਦ, ਇਹਨਾਂ ਦੀ ਪਾਓ ਵੀਡੀਓ।
ਹਾਂ, ਨਹੀਂ ਕੋਈ ਨਹੀਂ।
ਕੋ ਸਰਪੰਚ ਤੁਹਾਡੇ ਡਿਲੀਟ ਕਿੰਨੇ ਹੈਗੇ ਆ?
ਨਹੀਂ, ਉਹ ਚਲੋ ਸਾਰੇ ਰਲ ਕੇ ਕਰ ਦੇਣਗੇ, ਇਕੱਲਾ ਥੋੜਾ ਕਰ ਸਕਦਾ ਇਹ ਵੀ, ਇਕੱਲਾ ਤੇ ਇਹ ਵੀ ਨਹੀਂ ਕਰ ਸਕਦਾ, ਉਹ ਸਾਰੇ ਰਲ ਮਿਲ ਕੇ ਕਰ ਦੇਣ।
ਨਹੀਂ, ਉਹ ਚਲੋ ਪਿੰਡ
ਚਲੋ
ਐਸਪੀ ਭਰਾ ਸਿੰਘ ਨਾਲ ਗੱਲ ਹੋਈ, ਉਹ ਕੋਈ ਕਰ ਦਿੰਦਾ ਮਤ ਮਤ।
ਚਲੋ ਮੈਂ ਉਹ ਕਰਦਾ ਗੱਲ ਜੇ ਐਸਪੀ ਓਬਰਾਏ ਸਿੰਘ ਨਾਲ ਵੀ, ਉਹਨਾਂ ਨਾਲ ਵੀ ਕਰਦਾ ਵਾਂ।
ਹਾਂਜੀ
ਤੇ ਚਲੋ ਇੱਥੋਂ ਇਹ ਆ ਵੀ ਚਲੋ ਉਧਰੋਂ ਨਾ ਆਊ, ਫਿਰ ਆਪਾਂ ਰਲ ਮਿਲ ਕੇ ਸਾਰੇ ਜਣੇ ਕਰ ਕੁਰ ਦੇਣਗੇ, ਹੋਰ ਕੀ ਹੈ।
ਚੇਅਰਮੈਨ ਸਾਹਿਬ ਕੋਲ ਦੇ ਜਾਣਾ ਤੇ ਉਹਨਾਂ ਤੁਹਾਡੇ ਕੋਲ ਆਉਣਾ ਨਾਲ। ਮੈਂ ਕਿਹਾ ਜਿੱਥੋਂ ਮਰਜ਼ੀ ਜਾਓ, ਚੱਲ ਜਾਂਦੇ।
ਚੇਅਰਮੈਨ
ਕਿਹੜੇ ਚੇਅਰਮੈਨ ਸਾਹਿਬ ਨੂੰ ਕਹਿੰਦੇ?
ਹੈਲੋ।
ਸਰਪੰਚ ਜੀ।
ਗੁਰਵਿੰਦਰ ਸਿੰਘ ਬਰਾੜੀ।
ਹਾਂਜੀ ਮੰਤਰੀ ਸਾਹਿਬ।
ਬੈਠ।
ਇੱਕ ਨਾ ਆਪਣੇ ਐਸਪੀ ਸਿੰਘ ਓਬਰਾਏ ਜੀ ਨਾਲ ਗੱਲ ਕਰੀਏ, ਕਤਰ ਦੇ ਵਿੱਚ ਨਾ ਇੱਕ ਇੱਥੋਂ ਜਵੰਦਿਆਂ ਦਾ ਵੀਰ ਤੇ ਚਾਰ ਜਣੇ ਹੋਰ ਆ, ਇਹਨਾਂ ਨੂੰ ਨਾ ਟੋਟਲ ਦੋ ਲੱਖ ਤੇ ਦਸ ਹਜ਼ਾਰ ਕਤਰ ਦਾ ਪਿਆ ਵਾ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਇਹ ਇਕੱਲਾ ਜਵੰਦਿਆਂ ਵਾਲਾ, ਇਹਨੂੰ ਪਿਆ ਵੀ ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਦਾ ਇੱਧਰ ਦਾ ਬੰਦਾ ਅਠਾਰਾਂ ਲੱਖ ਰੁਪਈਆ। ਇਹ ਨਾ ਕਿਤੇ ਬਿਲਡਿੰਗ ਬੁਲਡਿੰਗ ਉੱਥੇ ਢਾਉਣ ਦਾ ਕੰਮ ਕਰਦੇ ਸੀ, ਤੇ ਉਹ ਜਦੋਂ ਇਹ ਢਾਉਂਦੇ ਤੇ ਨਾਲ ਦੀ ਬਿਲਡਿੰਗ ਕਿਤੇ ਇਹਦੀ ਧਮਕ ਨਾਲ ਡਿੱਗ ਪਈ, ਵੀ ਕਸੂਰ ਨਹੀਂ ਇਹਨਾਂ ਦਾ ਕੋਈ ਏਡਾ, ਤੇ ਉਹ ਉਹ ਬਿਲਡਿੰਗ ਦੇ ਥੱਲੇ ਆ ਕੇ ਬੰਦਾ ਮਰ ਗਿਆ ਦੂਜੀ ਥੱਲੇ।
ਅੱਛਾ
ਤੇ ਉਹ ਇਹਨਾਂ ਨੂੰ ਵਿਚਾਰਿਆਂ ਨੂੰ ਫਾਈਨ ਪਿਆ।
ਅੱਛਾ।
ਉਸ ਤਰ੍ਹਾਂ ਉਹਨੇ ਬਾਹਰ ਹੀ ਨਹੀਂ ਆਉਣਾ। ਉਸ ਤਰ੍ਹਾਂ ਉਹਨਾਂ ਕੀ ਕਿਹਾ ਜੇ ਨਾ ਤਾਰੇ ਫੇਰ?
ਫਿਰ ਸਜ਼ਾ ਹੋ ਸਕਦੀ ਫਾਂਸੀ ਦੀ ਹੋ ਸਕਦੀ।
ਅੱਛਾ, ਅਜੇ ਉਹਨਾਂ ਸਜ਼ਾ ਦਿੱਤੀ ਨਹੀਂ ਗੀ, ਫੇਰ ਉਹ ਕਹਿੰਦੇ
ਨਹੀਂ, ਆ ਫਾਈਨ ਉਹਨਾਂ ਪਹਿਲਾਂ ਫਾਈਨ ਪੇ ਕਰਨ ਵਾਸਤੇ ਕਿਹਾ।
ਇਹਨੇ ਮੰਤਰੀ ਸਾਹਿਬ, ਇਹਨਾਂ ਨੰਬਰ ਦੇ ਕੇ ਨਾ ਇਹਨਾਂ ਫਾਈਲ ਬਣਾ ਕੇ ਘਲਾ ਦਿੰਦੇ ਆਪਾਂ, ਉਹਨਾਂ ਨੰਬਰ ਦੇ ਦਿਓ।
ਇਹ ਇਹਨਾਂ ਦਾ ਨਾ ਇਸ ਤਰ੍ਹਾਂ ਹੀ ਇਹਨਾਂ ਜਿਹੜੇ ਦਸ ਦਿਨ ਉਹਨਾਂ ਦਿੱਤੇ ਸੀ ਨਾ, ਉਹ ਦਸ ਦਿਨ ਗਏ ਇਹਨਾਂ ਦੇ ਲੰਘ ਗਏ, ਇਹ ਆਏ ਹੀ ਅੱਜ ਆ ਮੇਰੇ ਕੋਲ।
ਅੱਛਾ, ਫਿਰ ਟਾਈਮ ਤਾਂ ਲੱਗਣਾ ਨਾ, ਅੱਜ ਗੱਲ ਕਰਾਂਗੇ ਉਹਨਾਂ ਨਾਲ, ਫਾਈਲ ਬਣ ਕੇ ਜਾਂਦੀ ਤੇ ਸਾਰਾ ਪ੍ਰੋਪਰ।
ਆ ਆ ਮੈਂ ਮੈਂ ਇਹਨਾਂ ਦੇ ਸਾਈਨ ਸੂਨ ਕਰਕੇ ਤੁਹਾਨੂੰ ਪਹੁੰਚਵਾ ਦਿੰਨੇ ਆ, ਤੇ ਤੁਸੀਂ ਗਾਂਹ ਭੇਜ ਦਿਓ ਫਿਰ ਜੇ ਇਹਨਾਂ ਦੀ ਮਦਦ ਹੋ ਜੇ, ਨਹੀਂ ਤੇ ਫਿਰ ਇੱਥੋਂ ਸਾਰੇ ਰਲ ਮਿਲ ਕੇ ਹੈਂ
ਠੀਕ ਆ। ਇਹ ਆਪਾਂ ਜਾਵਾਂਗੇ ਢਿੱਲੋਂ ਦੀ, ਆਪਾਂ ਘਲਾ ਦਿੰਦੇ ਆ। ਆਪਾਂ ਘਲਾ ਦਿੰਦੇ ਗਾੜੀ, ਕਹਿ ਦਿੰਦੇ ਆ।
ਆ ਚਲੋ ਕਹਿ ਦਿਓ ਜੇ ਹੋ ਜੂ ਉਧਰੋਂ ਠੀਕ ਹੈ, ਨਹੀਂ ਤੇ ਫਿਰ ਇੱਥੋਂ ਰਲ ਮਿਲ ਕੇ ਸਾਰੇ ਜਣੇ ਪਾ ਦਿੰਨੇ ਇਹਨਾਂ ਦੀ ਵੀਡੀਓ, ਇੱਥੋਂ ਆਪਾਂ ਹਲਕੇ ਜੋ ਕਰਾ ਕਰੂ ਦਿੰਨੇ ਇਹਨਾਂ ਦੀ ਮਦਦ।
ਠੀਕ ਆ। ਠੀਕ ਆ ਮੰਤਰੀ ਸਾਹਿਬ।
ਆ ਠੀਕ ਆ, ਮੈਂ ਨਾ ਜਸਕਰਨ ਦੀ ਡਿਊਟੀ ਲਾਉਣਾ ਸਰਪੰਚ ਆਪਣੇ ਜਵੰਦੇ ਵਾਲੇ ਦੀ, ਉਹ ਤੁਹਾਨੂੰ ਦੇ ਦਿੰਦਾ ਫਾਈਲ।
ਠੀਕ ਹੈ ਮੰਤਰੀ ਸਾਹਿਬ।
ਹਾਂਜੀ ਹਾਂਜੀ। ਹੂੰ ਫੇਰ ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਆ ਜਦੋਂ ਆਈ ਫਿਰ ਮੈਨੂੰ ਦੱਸ ਦਿਓ, ਫਿਰ ਮੈਂ ਜੀਐਮ ਸਾਹਿਬ ਨੂੰ ਕਹਿ ਦੂੰਗਾ। ਠੀਕ ਠੀਕ। ਇਹ ਨਾ ਤੂੰ ਫਾਈਲ ਬਣਾ ਕੇ ਨਾ ਸਰਪੰਚ ਪਨਗੋਟੇ ਵਾਲੇ ਦਾ ਹੈਗਾ ਨੰਬਰ ਗੁਰਪ੍ਰੀਤ ਦਾ,
ਹਾਂਜੀ, ਉਹ ਗਰੁੱਪ ਚੋਂ ਕੱਢ ਦਿੰਦੇ।
ਆਹ ਲੈ ਲਾ, ਨਹੀਂ ਤੇ ਲੈਣਾ ਇਹਦੇ ਉਹ ਇਹ ਇਹ ਦੇ ਦੇ ਇਹਨਾਂ ਨੂੰ ਸੈਂਡ ਕਰ ਦੇ। ਇਹ ਐਸਪੀ ਸਿੰਘ ਪਰਾਏ ਨਾ ਇਹਨਾਂ ਦੀ ਕਮੇਟੀ ਆ ਨਾ, ਉਹ ਫਿਰ ਉਹ ਜੇ ਉਧਰੋਂ ਠੀਕ ਹੈ, ਨਹੀਂ ਤੇ ਫਿਰ ਆਪਾਂ ਰਲ ਮਿਲ ਕੇ ਕਰਦਾ, ਕੋਈ ਗੱਲ ਨਹੀਂ। ਤੇ ਇਹ ਬਣਾ ਕੇ ਨਾ ਸਾਰੀ ਫਾਈਲ ਤੇ ਭੈਣ ਨੂੰ ਐਪਲੀਕੇਸ਼ਨ ਲਿਖਾ ਕੇ ਇਹ ਭੈਣ ਉੱਤੇ ਸਾਈਨ ਕਰਦੇ, ਤੁਹਾਨੂੰ ਹੁਣੇ ਹੀ ਅੱਜ ਦੇ ਦਿਓ। ਇਹ ਅੱਜ ਹੀ ਗੱਲ ਕਰਕੇ ਉੱਥੇ ਤੇ ਅੱਜ ਹੀ ਉਹਨਾਂ ਨੂੰ ਫਾਈਲ ਭੇਜ ਦੇਣਗੇ ਗੜਗੋਟੇ ਵਾਲੇ ਸਰਪੰਚ ਨੂੰ, ਗੁਰਪ੍ਰੀਤ ਨੂੰ।
ਇੱਥੇ ਰਹੀ ਹੈ ਇਹ ਗੁਰਪ੍ਰੀਤ। ਠੀਕ ਠੀਕ
ਇਹ ਆਪੇ ਐਸਪੀ ਸਿੰਘ ਓਬਰਾਏ ਨਾਲ ਕਰ ਲੈਣਗੇ ਗੱਲ। ਉਹ ਚਲੋ ਗਰੀਬਾਂ ਦੀ, ਲੋੜਵੰਦਾਂ ਦੀ ਉਹ ਮਦਦ ਕਰਦੇ ਆ ਬਾਹਰ ਜਦੋਂ ਕੋਈ ਇਸ ਤਰ੍ਹਾਂ ਬੌਂਡ ਬੂੰਡ ਪੈਂਦਾ, ਤੇ ਜੇ ਤੇ ਉਹ ਕਰ ਦੇਣਗੇ ਠੀਕ ਹੈ, ਨਹੀਂ ਤੇ ਫਿਰ ਆਪਾਂ ਰਲ ਮਿਲ ਕੇ ਸਾਰੇ ਕਰ ਦਾਂਗੇ ਹਨਾ।
ਠੀਕ ਹੈ। ਚਲੋ ਠੀਕ।
ਆ ਆ ਤੂੰ ਲੈ ਜਾ ਨਾਲ ਚੱਲ ਜਾ, ਭੈਣ ਦੇ ਐਪਲੀਕੇਸ਼ਨ ਲਿਖਾ ਕੇ ਸਾਈਨ ਕਰਾ ਦੇ ਭੈਣ ਦੀ।
ਠੀਕ।